BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Southeast Asia ਵਿੱਚ ਹੜ੍ਹ ਕਾਰਨ ਕਈ ਲੋਕ ਉਤਰੇ ਚੋਰੀਆਂ ਤੇ। Trump ਦਾ Venezuela ਹਵਾਈ ਖੇਤਰ ਬੰਦ ਕਰਨ ਦਾ ਬਿਆਨ। Australia ਦੇ PM ਨੇ ਕਰਵਾਇਆ ਦੂਜਾ ਵਿਆਹ। ਪੂਰੀ ਤਰ੍ਹਾਂ Migration ਨੂੰ ਰੋਕਣਾ ਚਾਹੁੰਦੇ ਹਨ Trump. ਹੁਣ ਖਬਰਾਂ ਵਿਸਥਾਰ ਦੇ ਵਿੱਚ। ਹਾਂਗਕਾਂਗ ਦੇ ਤਾਈਪੋ ਇਲਾਕੇ ਵਿੱਚ ਲੱਗੀ ਇੱਕ ਵੱਡੀ ਅੱਗ ਨੇ ਕਈ ਲੋਕਾਂ ਦੀ ਜਾਨ ਲੈ ਲਈ ਹੈ। ਹਾਂਗਕਾਂਗ ਦੇ ਇੱਕ ਅਪਾਰਟਮੈਂਟ ਕੰਪਲੈਕਸ ਵਿੱਚ ਹੋਏ ਅੱਗ ਦੇ ਹਾਦਸੇ ਵਿੱਚ ਮੌਤਾਂ ਦੀ ਗਿਣਤੀ ਐਤਵਾਰ ਨੂੰ 146 ਹੋ ਗਈ ਹੈ ਅਤੇ ਇਹ ਗਿਣਤੀ ਵੱਧ ਵੀ ਸਕਦੀ ਹੈ। ਲੋਕ ਲਗਾਤਾਰ ਮੌਕੇ ਤੇ ਇੱਕ ਬਣਾਈ ਗਈ ਯਾਦਗਾਰ ਤੇ ਫੁੱਲ ਰੱਖ ਰਹੇ ਹਨ। ਇਹ ਹਾਦਸਾ ਸ਼ਹਿਰ ਦੇ ਇਤਿਹਾਸ ਵਿੱਚ ਸਭ ਤੋਂ ਭਿਆਨਕ ਘਟਨਾਵਾਂ ਵਿੱਚੋਂ ਇੱਕ ਹੈ। ਹਾਂਗਕਾਂਗ ਦੀ ਪੁਲਿਸ ਇਹਨਾਂ ਇਮਾਰਤਾਂ ਵਿੱਚ ਧੀਰਜ ਨਾਲ ਜਾਂਚ ਕਰ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਲਾਸ਼ਾਂ ਅਪਾਰਟਮੈਂਟ ਯੂਨਿਟਸ ਅਤੇ ਛੱਤਾਂ ਤੋਂ ਮਿਲ ਰਹੀਆਂ ਹਨ। ਹੁਣ ਤੱਕ ਟੀਮ ਨੇ 7 ਬਲਾਕਸ ਵਿੱਚੋਂ 4 ਬਲਾਕਸ ਦੀ ਜਾਂਚ ਕਰ ਲਈ ਹੈ। ਹਾਲ ਹੀ ਦੀ ਜਾਂਚ ਵਿੱਚ 30 ਹੋਰ ਲਾਸ਼ਾਂ ਮਿਲੀਆਂ, ਜਿਨ੍ਹਾਂ ਵਿੱਚ 12 ਉਹ ਲਾਸ਼ਾਂ ਵੀ ਸਨ ਜੋ ਪਹਿਲਾਂ ਫਾਇਰ ਫਾਈਟਰਸ ਨੇ ਦੇਖੀਆਂ ਪਰ ਬਰਾਮਦ ਨਹੀਂ ਕੀਤੀਆਂ। ਹਾਂਗਕਾਂਗ ਦੀ ਪੁਲਿਸ ਦਾ ਕਹਿਣਾ ਇਹ ਹੈ ਕਿ ਬਿਲਡਿੰਗਸ ਦੇ ਅੰਦਰ ਅੰਧੇਰਾ ਬਹੁਤ ਹੈ ਅਤੇ ਖਿੜਕੀਆਂ ਤੋਂ ਦੂਰ ਵਾਲੀ ਜਗ੍ਹਾ ਤੇ ਕੰਮ ਕਰਨਾ ਬਹੁਤ ਮੁਸ਼ਕਿਲ ਹੈ। ਦੱਸ ਦਈਏ ਕਿ ਇਸ ਅੱਗ ਨੂੰ ਬੁਝਾਉਣ ਲਈ ਲਗਭਗ 2300 ਫਾਇਰ ਫਾਈਟਰਸ ਤਾਇਨਾਤ ਕੀਤੇ ਗਏ ਸਨ ਅਤੇ ਇਸ ਅੱਗ ਨੂੰ ਲੈਵਲ 5 ਦੱਸਿਆ ਗਿਆ ਸੀ, ਜੋ ਸਭ ਤੋਂ ਖਤਰਨਾਕ ਲੈਵਲ ਹੈ। ਇੰਡੋਨੇਸ਼ੀਆ ਦੇ ਸੁਮਤਰਾ ਤੇ ਹਫ਼ਤੇ ਭਰ ਪਹਿਲਾਂ ਆਏ ਭਾਰੀ ਮੀਂਹ ਅਤੇ ਹੜ੍ਹ ਕਾਰਨ ਕਈ ਲੋਕ ਚੋਰੀ ਤੇ ਉਤਰ ਆਏ ਹਨ। ਲੋਕਾਂ ਨੇ ਹੜ੍ਹ ਤੋਂ ਬਾਅਦ ਆਪਣੇ ਆਪ ਨੂੰ ਬਚਾਉਣ ਲਈ ਦੁਕਾਨਾਂ ਤੋਂ ਚੋਰੀਆਂ ਕੀਤੀਆਂ। ਪੁਲਿਸ ਨੇ ਕਿਹਾ ਹੈ ਕਿ ਚੋਰੀ ਲੋਜਿਸਟੀਕਲ ਏਡਜ਼ ਮੁਹੱਈਆ ਹੋਣ ਤੋਂ ਪਹਿਲਾਂ ਹੋਈ ਸੀ। ਲੋਕਾਂ ਨੂੰ ਪਤਾ ਨਹੀਂ ਸੀ ਕਿ ਸਹਾਇਤਾ ਆਏਗੀ, ਇਸ ਲਈ ਉਹ ਭੁੱਖੇ ਰਹਿਣ ਤੋਂ ਡਰੇ ਹੋਏ ਸਨ, ਜਿਸ ਕਾਰਨ ਉਹਨਾਂ ਨੇ ਚੋਰੀ ਕੀਤੀ। ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਤੋਂ 11 ਹੈਲੀਕਾਪਟਰ ਸਹਾਇਤਾ ਲਈ ਭੇਜੇ ਗਏ ਹਨ। ਕੈਬਨਿਟ ਸਕੱਤਰ ਨੇ ਕਿਹਾ ਕਿ ਹੈਲੀਕਾਪਟਰ ਰਾਹੀਂ ਲੋਜਿਸਟਿਕ ਸਪਲਾਈਜ਼ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਖਾਸ ਕਰਕੇ ਜਿਹੜੇ ਇਲਾਕੇ ਬਿਲਕੁਲ ਹੀ ਬੰਦ ਹਨ। ਦੱਸ ਦਈਏ ਕਿ ਇੰਡੋਨੇਸ਼ੀਆ ਵਿੱਚ ਭੂਚਾਲ ਅਤੇ ਹੜ੍ਹ ਨੇ 442 ਲੋਕਾਂ ਦੀ ਜਾਨ ਲੈ ਲਈ ਹੈ ਅਤੇ 2,90,700 ਲੋਕਾਂ ਨੂੰ ਆਪਣੇ ਘਰ ਛੱਡਣੇ ਪਏ। ਇਸ ਨਾਲ ਸੜਕਾਂ ਤਬਾਹ ਹੋ ਗਈਆਂ ਅਤੇ ਕਈ ਇਲਾਕੇ ਘਟ ਗਏ ਅਤੇ ਸੰਚਾਰ ਲਾਈਨਾਂ ਬੰਦ ਹੋ ਗਈਆਂ। ਕਈ ਖੇਤਰਾਂ ਵਿੱਚ ਅਜੇ ਵੀ ਕਈ ਲੋਕ ਲਾਪਤਾ ਹਨ। ਇਸ ਦੌਰਾਨ ਸ਼੍ਰੀਲੰਕਾ ਵਿੱਚ ਭੂਚਾਲ ਅਤੇ ਮਿੱਟੀ ਖਿਸਕਣ ਕਾਰਨ ਮੌਤਾਂ ਦੀ ਗਿਣਤੀ 193 ਤੱਕ ਪਹੁੰਚ ਗਈ ਹੈ ਅਤੇ ਲਗਭਗ 228 ਲੋਕ ਲਾਪਤਾ ਹਨ।
Venezuela ਦੀ ਸਰਕਾਰ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨ ਦੀ ਨਿੰਦਾ ਕੀਤੀ ਹੈ, ਜਿਸ ਵਿੱਚ ਉਹ ਕਹਿ ਰਹੇ ਸਨ ਕਿ ਦੇਸ਼ ਦੇ ਆਸ-ਪਾਸ ਦਾ ਹਵਾਈ ਖੇਤਰ ਬੰਦ ਮੰਨਿਆ ਜਾਣਾ ਚਾਹੀਦਾ ਹੈ। Venezuela ਦੀ ਵਿਦੇਸ਼ ਮੰਤਰੀ ਨੇ ਇਸ ਬਿਆਨ ਨੂੰ Venezuela ਦੇ ਲੋਕਾਂ ਖਿਲਾਫ ਇੱਕ ਹੋਰ ਬੇਮਤਲਬ ਗੈਰਕਾਨੂੰਨੀ ਹਮਲਾ ਕਿਹਾ ਹੈ ਅਤੇ ਕਿਹਾ ਹੈ ਕਿ ਅਮਰੀਕਾ ਕਿਸੇ ਹੋਰ ਦੇਸ਼ ਦੀ ਹਵਾਈ ਖੇਤਰ ਨੂੰ ਬੰਦ ਕਰਨ ਦਾ ਕਾਨੂੰਨੀ ਅਧਿਕਾਰ ਨਹੀਂ ਰੱਖਦਾ। Venezuela ਦੀ ਸਰਕਾਰ ਨੇ ਟਰੰਪ ਤੇ ਉਹਨਾਂ ਦੇ ਦੇਸ਼ ਉੱਪਰ ਕਬਜ਼ਾ ਕਰਨ ਦੀ ਧਮਕੀ ਦਾ ਦੋਸ਼ ਲਗਾਇਆ ਹੈ ਅਤੇ ਕਿਹਾ ਹੈ ਕਿ ਅਮਰੀਕਾ ਨੇ ਇਸ ਖੇਤਰ ਵਿੱਚ ਆਪਣੀ ਫੌਜੀ ਮੌਜੂਦਗੀ ਵਧਾਈ ਹੈ ਅਤੇ ਦਵਾਈਆਂ ਲਿਜਾਣ ਵਾਲੀਆਂ ਕਈ ਕਿਸ਼ਤੀਆਂ ਤੇ ਹਮਲਾ ਕੀਤਾ ਹੈ, ਜਿਸ ਵਿੱਚ 80 ਤੋਂ ਵੱਧ ਲੋਕ ਮਾਰੇ ਗਏ ਹਨ, ਪਰ ਇਸ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਹੈ। Venezuela ਦੇ ਰਾਸ਼ਟਰਪਤੀ ਕਹਿ ਚੁੱਕੇ ਹਨ ਕਿ ਇਹ ਹਮਲਾ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵਿੱਚ ਹਨ। ਉੱਥੇ ਹੀ ਟਰੰਪ ਨੇ ਟਰੁੱਥ ਸੋਸ਼ਲ ਤੇ ਲਿਖਿਆ ਹੈ ਕਿ ਸਭ ਏਅਰਲਾਈਨ, ਪਾਇਲਟ, ਡਰੱਗ ਡੀਲਰ ਅਤੇ ਮਨੁੱਖੀ ਤਸਕਰੀ ਕਰਨ ਵਾਲੇ ਲੋਕ ਕਿਰਪਾ ਕਰਕੇ Venezuela ਦੇ ਉੱਪਰ ਅਤੇ ਆਸ-ਪਾਸ ਦੇ ਹਵਾਈ ਖੇਤਰ ਨੂੰ ਪੂਰੀ ਤਰ੍ਹਾਂ ਬੰਦ ਮੰਨਣ। ਇਸ ਦੇ ਨਾਲ ਹੀ ਸੈਨੇਟ ਦੇ ਟੌਪ ਡੈਮੋਕ੍ਰੇਟ ਨੇ ਐਕਸ ਤੇ ਕਿਹਾ ਕਿ ਟਰੰਪ ਦੇ Venezuela ਵੱਲ ਇਹ ਕਾਰਵਾਈਆਂ ਅਮਰੀਕਾ ਨੂੰ ਇੱਕ ਹੋਰ ਵੱਡੇ ਯੁੱਧ ਦੇ ਨੇੜੇ ਲੈ ਜਾ ਰਹੀਆਂ ਹਨ। ਇਹ ਬਿਆਨ ਉਸ ਸਮੇਂ ਆਇਆ ਜਦੋਂ US federal aviation administration ਨੇ ਏਅਰਲਾਈਨਾਂ ਨੂੰ Venezuela ਦੇ ਆਸ-ਪਾਸ ਮਿਲਟਰੀ ਐਕਟੀਵਿਟੀ ਬਾਰੇ ਚੇਤਾਵਨੀ ਦਿੱਤੀ ਸੀ, ਜਿਸ ਕਾਰਨ ਕਈ ਵੱਡੀਆਂ ਏਅਰਲਾਈਨਾਂ ਨੇ ਉੱਥੇ ਹੀ ਫਲਾਈਟਾਂ ਰੋਕ ਦਿੱਤੀਆਂ ਸਨ। ਡੋਨਲਡ ਟਰੰਪ ਨੇ ਮਿਆਮੀ ਵਿੱਚ ਸੋਮਵਾਰ ਨੂੰ ਅਮਰੀਕੀ ਅਧਿਕਾਰੀਆਂ ਅਤੇ ਯੂਕਰੇਨ ਦੀ ਡੈਲੀਗੇਸ਼ਨ ਨਾਲ ਉੱਚ ਪੱਧਰੀ ਮੀਟਿੰਗ ਤੋਂ ਬਾਅਦ ਆਸ਼ਾ ਜਤਾਈ ਕਿ ਰੂਸ ਅਤੇ ਯੂਕਰੇਨ ਦੇ ਵਿਚਕਾਰ ਜੰਗ ਖਤਮ ਕਰਨ ਲਈ ਇਹ ਇੱਕ ਚੰਗਾ ਮੌਕਾ ਹੈ। ਟਰੰਪ ਨੇ ਮੀਟਿੰਗ ਦੇ ਬਾਅਦ ਮੀਡੀਆ ਨੂੰ ਕਿਹਾ ਕਿ ਗੱਲਬਾਤ ਸਹੀ ਤਰੀਕੇ ਨਾਲ ਹੋ ਰਹੀ ਹੈ ਅਤੇ ਉਹ ਸੋਚਦੇ ਹਨ ਕਿ ਇਹ ਸਮਝੌਤਾ ਕਰਨ ਦਾ ਇੱਕ ਵਧੀਆ ਮੌਕਾ ਹੈ। ਉਹਨਾਂ ਨੇ ਕਿਹਾ ਕਿ ਮੀਟਿੰਗ ਦੌਰਾਨ ਹੋਈ ਚਰਚਾ ਵਿੱਚ ਕੁਝ ਮੁੱਖ ਮਸਲਿਆਂ ਤੇ ਤਰੱਕੀ ਦਰਸਾਈ ਗਈ ਹੈ। ਇਹ ਟਰੰਪ ਦੀ ਪਹਿਲੀ ਬਿਆਨਬਾਜ਼ੀ ਹੈ ਜਿਸ ਵਿੱਚ ਉਹ ਸਿੱਧੇ ਤੌਰ ਤੇ ਯੂਕਰੇਨ ਅਤੇ ਰੂਸ ਵਿਚਕਾਰ ਸੈਨਿਕ ਸੰਘਰਸ਼ ਖਤਮ ਕਰਨ ਦੀ ਸੰਭਾਵਨਾ ਤੇ ਆਸ਼ਾਵਾਦ ਪ੍ਰਗਟ ਕਰਦੇ ਹਨ। ਇਸ ਮੀਟਿੰਗ ਤੋਂ ਪਹਿਲਾਂ ਮਾਰਕੋ ਰੂਬੀਓ ਨੇ ਗੱਲਬਾਤ ਨੂੰ ਨਾਜ਼ੁਕ ਅਤੇ ਜਟਿਲ ਕਿਹਾ ਸੀ। ਸੈਕਟਰੀ ਰੂਬੀਓ ਨੇ ਇਸ ਮੀਟਿੰਗ ਨੂੰ ਬਹੁਤ ਪ੍ਰੋਡਕਟਿਵ ਕਿਹਾ, ਪਰ ਇਹ ਵੀ ਜ਼ੋਰ ਦਿੱਤਾ ਕਿ ਅਜੇ ਵੀ ਹੋਰ ਕੰਮ ਬਾਕੀ ਹਨ। ਉਹਨਾਂ ਨੇ ਕਿਹਾ ਕਿ ਅਮਰੀਕੀ ਪ੍ਰਸ਼ਾਸਨ ਦੀਆਂ ਡਿਪਲੋਮੈਟਿਕ ਕੋਸ਼ਿਸ਼ਾਂ ਇਸ ਹਫ਼ਤੇ ਹੋਰ ਤੇਜ਼ ਹੋਣਗੀਆਂ ਅਤੇ ਸਟੀਵ ਵਿਟਕੋਫ ਮਾਸਕੋ ਜਾ ਰਹੇ ਹਨ, ਜਿੱਥੇ ਉਮੀਦ ਹੈ ਕਿ ਉਹ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਮਿਲਣਗੇ। ਇਸ ਮੀਟਿੰਗ ਦਾ ਮਕਸਦ ਇਹ ਹੈ ਕਿ ਰੂਸ ਦੀ ਸੈਨਾ ਅਤੇ ਰਾਜਨੀਤਿਕ ਪ੍ਰਧਾਨ ਵੀ ਇਸ ਪੀਸ ਪਲਾਨ ਦੀ ਗੱਲਬਾਤ ਵਿੱਚ ਸ਼ਾਮਲ ਹੋਣ। ਅਮਰੀਕਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੌਰਾਨ ਸਾਰੇ ਪੱਖਾਂ ਨੂੰ ਇੱਕ ਫਰੇਮਵਰਕ ਤਹਿਤ ਲਿਆਉਣਾ ਜ਼ਰੂਰੀ ਹੈ। ਟਰੰਪ ਦੇ ਆਸ਼ਾਵਾਦੀ ਬਿਆਨ ਦੇ ਬਾਵਜੂਦ ਮਾਰਕੋ ਰੂਬੀਓ ਅਤੇ ਹੋਰ ਅਧਿਕਾਰੀਆਂ ਨੇ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਗੱਲਬਾਤ ਨਾਜ਼ੁਕ ਹੈ ਅਤੇ ਇਸ ਵਿੱਚ ਕਈ ਰਾਜਨੀਤਿਕ ਚੁਣੌਤੀਆਂ ਵੀ ਹਨ।
ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹ ਆਪਣੀ ਪ੍ਰਸ਼ਾਸਨ ਦੌਰਾਨ ਥਰਡ ਵਰਲਡ ਕੰਟਰੀਜ਼ ਤੋਂ ਮਾਈਗ੍ਰੇਸ਼ਨ ਨੂੰ ਸਥਾਈ ਤੌਰ ਤੇ ਰੋਕ ਦੇਣਗੇ। ਇਹ ਬਿਆਨ ਵਾਈਟ ਹਾਊਸ ਨੇੜੇ ਇੱਕ ਹਮਲੇ ਵਿੱਚ ਨੈਸ਼ਨਲ ਗਾਰਡ ਦੇ ਮੈਂਬਰ ਦੀ ਮੌਤ ਤੋਂ ਬਾਅਦ ਆਇਆ ਹੈ। ਇਹ ਹਮਲਾ ਉਸ ਅਫਗਾਨ ਨਾਗਰਿਕ ਦੁਆਰਾ ਕੀਤਾ ਗਿਆ ਸੀ, ਜੋ 2021 ਵਿੱਚ ਅਮਰੀਕਾ ਵਿੱਚ ਇੱਕ ਰੀਸੈਟਲਮੈਂਟ ਪ੍ਰੋਗਰਾਮ ਦੇ ਤਹਿਤ ਦਾਖਲ ਹੋਇਆ ਸੀ। ਟਰੰਪ ਨੇ ਕਿਸੇ ਦੇਸ਼ ਦਾ ਨਾਮ ਨਹੀਂ ਲਿਆ ਅਤੇ ਇਹ ਵੀ ਨਹੀਂ ਦੱਸਿਆ ਕਿ ਉਹਨਾਂ ਦਾ ਥਰਡ ਵਰਲਡ ਕੰਟਰੀਜ਼ ਜਾਂ ਸਥਾਈ ਰੋਕ ਨਾਲ ਕੀ ਮਤਲਬ ਹੈ। ਅਤੇ ਟਰੰਪ ਦੇ ਇਸ ਫੈਸਲੇ ਨਾਲ ਇਮੀਗ੍ਰੇਸ਼ਨ ਉੱਪਰ ਵੀ ਕਈ ਸਖਤ ਕਦਮ ਚੁੱਕੇ ਜਾਣਗੇ। ਟਰੰਪ ਨੇ ਕਿਹਾ ਹੈ ਕਿ ਮੈਂ ਸਾਰੇ ਥਰਡ ਵਰਲਡ ਦੇਸ਼ਾਂ ਤੋਂ ਮਾਈਗ੍ਰੇਸ਼ਨ ਸਥਾਈ ਤੌਰ ਤੇ ਰੋਕਾਂਗਾ, ਤਾਂ ਜੋ ਅਮਰੀਕਾ ਦਾ ਸਿਸਟਮ ਪੂਰੀ ਤਰ੍ਹਾਂ ਸੁਧਰ ਸਕੇ ਅਤੇ ਉਹਨਾਂ ਨੂੰ ਹਟਾ ਦਿੱਤਾ ਜਾਵੇਗਾ ਜੋ ਅਮਰੀਕਾ ਲਈ ਲਾਭਦਾਇਕ ਨਹੀਂ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਯੋਜਨਾ ਸਾਬਕਾ ਰਾਸ਼ਟਰਪਤੀ ਬਾਈਡਨ ਦੌਰਾਨ ਮਨਜ਼ੂਰ ਕੀਤੇ ਮਾਮਲਿਆਂ ਤੇ ਵੀ ਲਾਗੂ ਹੋਵੇਗੀ। ਟਰੰਪ ਨੇ ਇਹ ਬਿਆਨ ਆਪਣੀ social media platform Truth Social ਤੇ ਦਿੱਤਾ। ਇਸ ਬਿਆਨ ਨਾਲ ਮਾਈਗ੍ਰੇਸ਼ਨ ਅਤੇ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਅਮਰੀਕਾ ਵਿੱਚ ਗਹਿਰਾ ਰਾਜਨੀਤਿਕ ਵਿਰੋਧ ਅਤੇ ਚਰਚਾ ਹੋ ਸਕਦੀ ਹੈ, ਕਿਉਂਕਿ ਟਰੰਪ ਨੇ ਸਪਸ਼ਟ ਨਹੀਂ ਕੀਤਾ ਕਿ ਕਿਸ ਤਰ੍ਹਾਂ ਇਹ ਸਥਾਈ ਰੋਕ ਲਾਗੂ ਕੀਤੀ ਜਾਵੇਗੀ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਸ਼ਨੀਵਾਰ ਨੂੰ ਆਪਣੀ ਪਾਰਟਨਰ ਜੋਡੀ ਹੈਡਨ ਨਾਲ ਵਿਆਹ ਕਰਵਾ ਲਿਆ ਹੈ। 62 ਸਾਲਾ ਅਲਬਨੀਜ਼ ਆਸਟ੍ਰੇਲੀਆ ਦੇ ਪਹਿਲੇ ਅਜਿਹੇ ਪ੍ਰਧਾਨ ਮੰਤਰੀ ਬਣ ਗਏ ਹਨ, ਜਿਨ੍ਹਾਂ ਨੇ ਅਹੁਦੇ ਤੇ ਰਹਿੰਦਿਆਂ ਵਿਆਹ ਕੀਤਾ ਹੈ। ਅਲਬਨੀਜ਼ ਨੇ 46 ਸਾਲਾ ਜੋਡੀ ਹੈਡਨ ਨਾਲ ਕੈਨਬਰਾ ਸਥਿਤ PM office ਵਿੱਚ ਵਿਆਹ ਕੀਤਾ। ਹੈਡਨ ਫਾਈਨੈਂਸ਼ੀਅਲ ਸਰਵਿਸਿਜ਼ ਦੇ ਖੇਤਰ ਵਿੱਚ ਕੰਮ ਕਰਦੀ ਹੈ। ਅਲਬਨੀਜ਼ ਨੇ ਫਰਵਰੀ 2024 ਵਿੱਚ ਹੈਡਨ ਨਾਲ ਮੰਗਣੀ ਕੀਤੀ ਸੀ। ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਤੇ ਸਿਰਫ ਇੱਕ ਸ਼ਬਦ ਲਿਖ ਕੇ ਪੋਸਟ ਕੀਤਾ, "ਮੈਰਿਡ", ਅਤੇ ਉਹਨਾਂ ਨੇ ਇੱਕ ਵੀਡੀਓ ਵੀ ਸਾਂਝਾ ਕੀਤਾ, ਜਿਸ ਵਿੱਚ ਉਹ ਬੋ ਟਾਈ ਪਹਿਨ ਕੇ ਆਪਣੀ ਮੁਸਕਰਾਉਂਦੀ ਦੁਲਹਨ ਦਾ ਹੱਥ ਫੜ ਕੇ ਨਜ਼ਰ ਆਉਂਦੇ ਹਨ। ਆਸਟ੍ਰੇਲੀਆਈ ਪ੍ਰਧਾਨ ਮੰਤਰੀ ਦਾ ਇਹ ਦੂਜਾ ਵਿਆਹ ਹੈ। ਉਹਨਾਂ ਨੇ 2019 ਵਿੱਚ ਆਪਣੀ ਸਾਬਕਾ ਪਤਨੀ ਤੋਂ ਤਲਾਕ ਲਿਆ ਸੀ। ਇਹ ਵਿਆਹ 19 ਸਾਲ ਚੱਲਿਆ ਸੀ ਅਤੇ ਇਸ ਰਿਸ਼ਤੇ ਤੋਂ ਉਹਨਾਂ ਦਾ ਇੱਕ ਬੇਟਾ ਵੀ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਐਤਵਾਰ ਨੂੰ ਦੇਸ਼ ਦੇ ਰਾਸ਼ਟਰਪਤੀ ਕੋਲ ਮੰਗ ਕੀਤੀ ਹੈ ਕਿ ਉਹ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤੋਂ ਮਾਫੀ ਦੇਣ। ਇਹ ਮੰਗ ਇੱਕ ਲੰਬੇ ਸਮੇਂ ਤੋਂ ਚੱਲ ਰਹੇ ਮੁਕੱਦਮੇ ਨੂੰ ਖਤਮ ਕਰਨ ਲਈ ਕੀਤੀ ਗਈ ਹੈ, ਜਿਸ ਨੇ ਦੇਸ਼ ਨੂੰ ਬਹੁਤ ਵੰਡਿਆ ਹੈ। ਨੇਤਨਯਾਹੂ, ਜੋ ਆਪਣੇ ਖਿਲਾਫ ਦਾਖਲ ਕੀਤੇ ਦੋਸ਼ਾਂ ਦੇ ਮਾਮਲੇ ਵਿੱਚ ਇਜ਼ਰਾਈਲ ਦੀ ਕਾਨੂੰਨੀ ਪ੍ਰਣਾਲੀ ਨਾਲ ਲੜ ਰਹੇ ਹਨ, ਕਹਿੰਦੇ ਹਨ ਕਿ ਇਹ ਮੰਗ ਦੇਸ਼ ਨੂੰ ਇਕਜੁੱਟ ਕਰਨ ਵਿੱਚ ਮਦਦ ਕਰੇਗੀ, ਖਾਸ ਕਰਕੇ ਇਸ ਸਮੇਂ ਜਦੋਂ ਖੇਤਰ ਵਿੱਚ ਮਹੱਤਵਪੂਰਨ ਬਦਲਾਵ ਆ ਰਹੇ ਹਨ। ਪਰ ਇਸ ਮੰਗ ਤੇ ਤੁਰੰਤ ਹੀ ਵਿਰੋਧੀਆਂ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਫੀ ਦੇਣ ਨਾਲ ਲੋਕਤੰਤਰਿਕ ਸੰਸਥਾਵਾਂ ਦੀ ਹਾਨੀ ਹੋਵੇਗੀ ਅਤੇ ਲੋਕਾਂ ਨੂੰ ਇਹ ਸੰਦੇਸ਼ ਜਾਵੇਗਾ ਕਿ ਨੇਤਨਯਾਹੂ ਕਾਨੂੰਨ ਤੋਂ ਉੱਪਰ ਹਨ। ਪ੍ਰਧਾਨ ਮੰਤਰੀ ਦੇ ਆਫਿਸ ਨੇ ਕਿਹਾ ਹੈ ਕਿ ਨੇਤਨਯਾਹੂ ਨੇ ਰਾਸ਼ਟਰਪਤੀ ਦੇ ਕਾਨੂੰਨੀ ਵਿਭਾਗ ਨੂੰ ਮਾਫੀ ਦੀ ਬੇਨਤੀ ਪੇਸ਼ ਕੀਤੀ ਹੈ।
ਰਾਸ਼ਟਰਪਤੀ ਦੇ ਦਫ਼ਤਰ ਨੇ ਇਸ ਨੂੰ ਅਸਧਾਰਨ ਬੇਨਤੀ ਕਿਹਾ ਹੈ, ਜਿਸ ਦੇ ਨਾਲ ਗੰਭੀਰ ਪ੍ਰਭਾਵ ਜੁੜੇ ਹੋਏ ਹਨ। ਨੇਤਨਯਾਹੂ ਇਜ਼ਰਾਈਲ ਦੇ ਇਤਿਹਾਸ ਦੇ ਇੱਕੋ ਇੱਕ ਸਿਟਿੰਗ ਪ੍ਰਧਾਨ ਮੰਤਰੀ ਹਨ ਜੋ ਅਦਾਲਤ ਵਿੱਚ ਮੁਕੱਦਮੇ ਦਾ ਸਾਹਮਣਾ ਕਰ ਰਹੇ ਹਨ। ਉਹਨਾਂ ਉੱਤੇ ਧੋਖਾਧੜੀ, ਭਰੋਸੇ ਦੀ ਉਲੰਘਣਾ ਅਤੇ ਹੋਰ ਵੀ ਕਈ ਦੋਸ਼ ਲਗਾਏ ਗਏ ਹਨ, ਜਿਸ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਧਨਿਕ ਰਾਜਨੀਤਿਕ ਸਹਿਯੋਗੀਆਂ ਨਾਲ ਤਬਾਦਲਾ ਕੀਤਾ ਹੈ। ਹਾਲਾਂਕਿ ਉਹਨਾਂ ਨੂੰ ਕਿਸੇ ਵੀ ਦੋਸ਼ 'ਚ ਸਾਬਤ ਨਹੀਂ ਕੀਤਾ ਗਿਆ। ਨੇਤਨਯਾਹੂ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ ਹੈ ਅਤੇ ਇਸ ਮਾਮਲੇ ਨੂੰ ਮੀਡੀਆ, ਪੁਲਿਸ ਅਤੇ ਅਦਾਲਤ ਦੁਆਰਾ ਕੀਤਾ ਗਿਆ ਵਿਚ ਹੰਟ ਕਿਹਾ ਹੈ। ਨੇਤਨਯਾਹੂ ਦੀ ਮਾਫੀ ਦੀ ਬੇਨਤੀ ਉਸ ਸਮੇਂ ਆਈ ਜਦੋਂ ਕੁਝ ਹਫ਼ਤੇ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਜ਼ਰਾਈਲ ਨੂੰ ਨੇਤਨਯਾਹੂ ਨੂੰ ਮਾਫੀ ਦੇਣ ਲਈ ਕਿਹਾ ਸੀ। ਇਸ ਮਹੀਨੇ ਦੀ ਸ਼ੁਰੂਆਤ ਵਿੱਚ ਟਰੰਪ ਨੇ ਰਾਸ਼ਟਰਪਤੀ ਇਸਾਕ ਹਰਜ਼ੋਗ ਨੂੰ ਪੱਤਰ ਭੇਜਿਆ ਸੀ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਰਾਜਨੀਤਿਕ ਅਤੇ ਬੇਵਜ੍ਹਾ ਪ੍ਰੋਸੀਕਿਊਸ਼ਨ ਕਿਹਾ ਸੀ। ਇਸ ਨਾਲ ਸਪਸ਼ਟ ਹੈ ਕਿ ਟਰੰਪ ਨੇਤਨਯਾਹੂ ਦੇ ਪੱਖ ਵਿੱਚ ਖੜੇ ਹਨ ਅਤੇ ਉਹਨਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅਗਲੇ ਬੁਲੇਟਿਨ ਦੇ ਵਿੱਚ। ਇਸ ਤਰ੍ਹਾਂ ਹੀ ਦੇਖਦੇ ਰਹੋ BTV Broadcasting. Be positive, be yourself.